ਤੇ ਪਹੁੰਚ ਗਏ ਸੇਵਕ ਮੁਕੰਮਲ ਕਰਨ ਤੋਂ ਪ੍ਰੰਤ ਜੋ 2 ਦਸੰਬਰ ਨੂੰ ਸਾਨੂੰ ਸਿੰਘ ਸਾਹਿਬਾਨਾਂ ਨੇ ਲਾਈ ਸੀ ਬੜਾ ਮਨ ਨੂੰ ਸਕੂਨ ਆਇਆ ਔਰ ਤਸੱਲੀ ਹੋਈ ਆ ਔਰ ਮਹਿਸੂਸ ਵੀ ਹੋਇਆ ਕਿ ਪਿਛਲੇ ਸਮੇਂ ਵਿੱਚ ਜੋ ਜ਼ਿੰਦਗੀ 'ਚ ਜਾਣੇ-ਜਾਣੇ ਗਲਤੀਆਂ ਹੋਈਆਂ ਅਸੀਂ ਉਹਨਾਂ ਦੀ ਖੀਮਾ ਜਾਜਕਾ ਲਈ ਭਾਵੇਂ ਅਕਾਲੀ ਦਲ ਵਿੱਚ ਰਹਿੰਦੇ ਆ ਵੀ ਕੋਈ ਸਾਡੇ ਤੋਂ ਪਤਾਈਆਂ ਹੋਈਆਂ ਉਹਨਾਂ ਲਈ ਅਸੀਂ ਲਿਖਤੀ ਤੌਰ ਤੇ ਵੀ ਪਹਿਲਾਂ ਹਾਜ਼ਰ ਹੋ ਕੇ ਜਹਦਰ ਸਾਹਿਬਾਨਾਂ ਨੂੰ ਦੇ ਕੇ ਆਏ ਸੀ ਉਹ ਤੋਂ ਬਾਅਦ ਉਹਨਾਂ ਨੇ ਸਾਰੀ ਸਮੀਖਿਆ ਵੀ ਕੀਤੀ ਆ ਉਹ ਤੋਂ ਬਾਅਦ ਜੋ ਸੇਵਾ ਵੀ ਲਾਈ ਆ ਔਰ ਮੈਂ ਸਮਝਦਾ ਕਿ ਆਉਣ ਵਾਲਾ ਭਵਿੱਖ ਜਿਹੜਾ ਹੈ ਸ਼ਰਮਣੀ ਕਾਲੀਦਲ ਦਾ ਉਹਦਾ ਜੋ ਚਿੱਤਰ ਚਿੱਤਰਿਆ ਜਹੇਦਾਰ ਸਹਿਬਾਨਾ ਨੇ ਸਾਹਮਣੇ ਰੱਖਿਆ ਪੰਥ ਦੇ ਔਰ ਆਗੂ ਸਹਿਬਾਨਾ ਦੇ ਅਸੀਂ ਉਹਦੇ ਤੇ ਚੱਲਣ ਦੀ ਪੂਰੀ ਮਨ ਦਾ ਇਹ ਨਾ ਕੋਸ਼ਿਸ਼ ਕਰਾਂਗੇ ਲੱਗਦਾ ਕਿ ਨਵੇਂ ਪ੍ਰਧਾਨ ਜਿਹੜਾ ਕਿ ਉਹਨਾਂ ਦੀ ਜਿੱਦਾਂ ਬਡਾਲਾ ਸਾਹਿਬ ਨੇ ਵੀ ਜ਼ਿਕਰ ਕੀਤਾ ਕਿ ਉਹ ਪ੍ਰਕਿਰਿਆ ਵੀ ਜਲਦ ਸ਼ੁਰੂ ਹੋਏਗੀ ਕੁਦਰਤੀ ਤੌਰ ਤੇ ਸਿੰਘ ਸਾਹਿਬਾਨ ਦਾ ਹਦੇਸ਼ ਆ ਜਿਹੜੀ ਪਹਿਲੀ ਲੀਡਰਸ਼ਿਪ ਨੇ ਕੁਝ ਨੇ ਅਸਤੀਫੇ ਦਿੱਤੇ ਸੀ ਫਸ ਵੀਰ ਸਿੰਘ ਬਾਦਲ ਸਮੇਤ ਵੀ ਉਹ ਅਸਤੀਫੇ ਮਨਜ਼ੂਰ ਕੀਤੇ ਜਾਣ ਉਹ ਤੋਂ ਬਾਅਦ ਜਿਹੜੀ ਭਰਤੀ ਹੋ ਕੇ मतलब ਨਵੀਂ ਦਿਖ ਵਾਲੀ ਲੀਡਰਸ਼ਿਪ ਨਵੀਂ ਦਿਖ ਵਾਲੀ ਜਿਹੜੀ ਜਿਹੜੀ ਆਸ ਉਮੀਦ ਤਵਕਕੋ ਅਕਾਲੀ ਦਲ ਤੇ ਲੋਕ ਕਰਦੇ ਨੇ ਉਸ ਤਰ੍ਹਾਂ ਦੀ ਲੀਡਰਸ਼ਿਪ ਨੂੰ ਅੱਗੇ ਲਿਆਣ ਕੇ ਅਸੀਂ ਕੋਸ਼ਿਸ਼ ਕਰਾਂਗੇ ਕਿ ਸਮੁੱਚੇ ਪੰਜਾਬ ਦੇ ਇੱਥੇ ਸੀ ਲੋਕਾਂ ਨੂੰ ਪੰਜਾਬ ਦੇ ਇੱਥੇ ਸੀ ਲੋਕਾਂ ਨੂੰ ਸ਼ਰੋਮਣੀ ਅਕਾਲੀ ਦਲ ਦੇ ਕਲਾਵੇ ਵਿੱਚ ਲੈ ਕੇ ਉਹ ਤਕੜੀ ਮਜ਼ਬੂਤ ਜੇ ਤੇ ਮੰਦੀ ਬਣਾਈ ਜਾਵੇ ਮਨੂ ਮજરા ਸਾਹਿਬ ਜਿਹੜਾ ਇੱਕ ਤੁਸੀਂ ਕਹਿ ਰਹੇ ਹੋ ਕਿ ਪ੍ਰਕਿਰਿਆ ਜੇਕਰ ਉਸ ਮੁਤਾਬਕ ਕੋਈ ਵੀ ਪ੍ਰਦਾਨ ਬਣਿਆ ਜਾਂਦਾ ਉਹ ਮਨਜ਼ੂਰ ਹੋਏਗਾ ਕੋਈ ਤੇ ਉਹ ਕੁਦਰਤੀ ਤੌਰ ਤੇ ਜਿਹੜੀ ਸਿਸਟਮ ਆ ਸਿਸਟਮ ਦੇ ਵਿੱਚ ਰਹਿ ਕੇ ਮਤਲਬ ਹਰ ਇੱਕ ਨੂੰ ਹੱਕ ਆ ਤੇ ਵੀਰ ਬਾਦਲ ਹੀ ਹੋਊਗਾ ਮੈਂ ਕਹਿੰਦਾ ਵੀ ਜਿਹੜਾ ਵੀ ਉਸ ਮੁਤਾਬਕ ਜਹਦਰ ਸਾਹਿਬਾਨਾ ਨੇ ਜੋ ਉਦੇਸ਼ ਦਿੱਤੇ ਨੇ ਉਹਨਾਂ ਆਦੇਸ਼ਾਂ ਤੇ ਅਸੀਂ ਪੂਰੀ ਤਰ੍ਹਾਂ ਚੱਲਾਂਗੇ ਔਰ ਜਿਹੜੀ ਭਾਰਤੀ ਦੀ ਪ੍ਰਕਿਰਿਆ ਹੈ ਉਹ ਕਮੇਟੀ ਬਣਾਈ ਆ ਕਮੇਟੀ ਦੀ ਜ਼ਿੰਮੇਵਾਰੀ ਲਈ ਆ ਬਲਕਿ ਕਮੇਟੀ ਨੂੰ ਜਲਦੀ ਆਪਣੀ ਉਪਰਕਿਰਿਆ ਸ਼ੁਰੂ ਕਰਨੀ ਚਾਹੀਦੀ ਆ ਮੈਂ ਤਾਂ ਇਹ ਚਾਹੁੰਦਾ ਕਿਉਂਕਿ ਲੋਕ ਵੀ ਇਹ ਚਾਹੁੰਦੇ ਨੇ ਕਿ ਜਲਦੀ ਅਸੀਂ ਜਥੇਬੰਦੀ ਬਣਾਈਏ ਔਰ ਤਾਂ ਕਿ ਜਿਹੜੀਆਂ ਪੰਜਾਬ ਤੇ ਪੰਥ ਨੂੰ ਚੁਣੌਤੀਆਂ ਨੇ ਅਸੀਂ ਉਹ ਨਜਿੱਠ ਸਕੇ ਔਰ ਖੇਰੂ ਖੇਰੂ ਹੋਈ ਪੰਥ ਦੀ ਸ਼ਕਤੀ ਜਿਹੜੀ ਆ ਉਹਨੂੰ ਅਸੀਂ ਇੱਕ ਥਾਂ ਤੇ ਜੋੜ ਸਕੀਏ ਚਾਰਕ ਤੋਂ ਬਾਅਦ ਲਗਾਤਾਰ ਦੇਖਿਆ ਤਾਂ ਕਈ ਸ਼੍ਰੋਮੀਆਂ ਕਾਲੀਦਰ ਦੀਆਂ ਧਰਗਾਂ ਨੂੰ ਧਮਕੀਆਂ ਵੀ ਆ ਰਹੀਆਂ ਨੇ ਫੋਨ ਤੇ ਉਸ ਬਾਰੇ ਕਿਵੇਂ ਦੇਖਦੇ ਹੋ ਕਿ ਕੀ ਲੱਗਦਾ ਹੈ ਸਾਜ਼ਿਸ਼ ਕੀ ਹੋ ਸਕਦੀ ਹੈ ਦੇਖੋ ਮੈਂ ਸਮਝਦਾ ਇਸ ਤਰ੍ਹਾਂ ਦੇ ਸਾਧ ਸਾਧ ਧਮਕੀਆਂ ਦੇਣ ਦੀਆਂ ਜਾਂ ਗੋਲੀ ਚਲਾਉਣ ਵਾਲੀ ਗੱਲ ਵੀ ਉਹ ਸਰਾਸਰ ਗਲਤ ਆ ਔਰ ਉਹਦੀ ਅਸੀਂ ਨਹੀਂ ਡਾ ਵੀ ਕੀਤੀ ਆ ਨਾ ਮਤਲਬ ਸਾਡਾ ਧਰਮ ਸਿਖਾਉਂਦਾ ਔਰ ਅਸੀਂ ਕੋਸ਼ਿਸ਼ ਕਰਾਂਗੇ ਕਿ ਭਾਈਚਾਰਕ ਸਾਂਝ ਪਿਆਰ ਇਤਿਫਾਕ ਜਿਹੜਾ ਹੈ ਪੰਥਕ ਸਫਾ ਵਿੱਚ ਬਣਿਆ ਰਹੇ ਔਰ ਪੰਥ ਜਿਹੜਾ ਹੈ ਇੱਕ ਢੰਡੇ ਥੱਲੇ ਇੱਕ ਜਥੇਬੰਦੀ ਥੱਲੇ ਜੁੜ ਕੇ ਕੰਮ ਕਰੇ। ਠੀਕ। ਨਾਂ ਦਈਏ। ਚਲੋ ਅਸੀਂ ਤਾਂ ਸਿੰਘ ਸਾਹਿਬ ਦਾ ਜੋ ਵੀ ਹੁਕਮ ਹੈ ਆ ਇਨ ਬੈਨੋ ਦੀ ਪਾਲਣਾ ਕਰ ਵੀ ਰਹੇ ਆ ਤੇ ਕਰਾਂਗੇ ਵੀ। ਇਸ ਲਈ ਸ਼੍ਰੋਮਣੀ ਅਕਾਲੀ ਦਲ ਸਰਦਾਰ ਲਾਹਰ ਦੇ ਲੀਡਰਸ਼ਿਪਾਨਾਂ ਨੇ ਉਦੋਂ ਹੀ ਦੋ ਤਰੀਕ ਨੂੰ ਮੰਨ ਬਣਾ ਲਿਆ ਸੀ ਕਿ ਅਸੀਂ ਉਹਨਾਂ ਦੇ ਹੁਕਮਾਂ ਦੀ ਪਾਲਣਾ ਕਰਦੇ ਹੋਏ ਅਸੀਂ ਆਪਣੀ ਜਿਹੜੀ ਸਦਾਰ ਲੈ ਰਿਆ ਇਹਨੂੰ ਸਮੇਟ ਦੇਣਾ ਆ ਵਾਈਂਡ ਅਪ ਕਰ ਦੇਣਾ ਤੇ ਸਿੰਘ ਸਹਿਬਾਨ ਨੂੰ ਅਸੀਂ ਇਤਲਾ ਦੇ ਦੇਣੀ ਆ ਇਸ ਲਈ ਰਸਮੀ ਤੌਰ ਤੇ ਅੱਜ ਇੱਥੇ ਮੀਟਿੰਗ ਰੱਖੀ ਆ ਕਰਕੇ ਲੀਡਰ ਸਹਿਬਾਨਾਂ ਦੀ ਸੇਵਾ ਚੱਲ ਰਹੀ ਸੀ ਅੱਜ ਉਹ ਸੇਵਾ ਮੁਕੰਮਲ ਹੋਈ ਆ ਉਸ ਤੋਂ ਬਾਅਦ ਮੀਟਿੰਗ ਕਰਕੇ ਤੇ ਸਿੰਘ ਸਾਹਿਬ ਜੀ ਨੂੰ ਅਸੀਂ ਇਹ ਜਿਹੜਾ ਹੈਗਾ ਬੇਨਤੀ ਕਰ ਦੇਣੀ ਆ ਕਿ ਅਸੀਂ ਤੁਹਾਡੇ ਹੁਕਮਾਂ ਦੀ ਪਾਲਣਾ ਕਰਤੀ ਆ ਤੇ ਇਹ ਵੀ ਉਮੀਦ ਕਰਦੇ ਆ ਕਿ ਜਿਹੜੇ ਬਾਕੀ ਵੀ ਆਦੇਸ਼ ਹੋਏ ਸਨ ਹੁਕਮ ਹੋਏ ਸਨ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਸਾਰੇ ਲੀਡਰਾਂ ਨੂੰ ਜੋ-ਜੋ ਵੀ ਸਿੰਘ ਸਾਹਿਬ ਨੇ ਕਿਹਾ ਸੀ ਸਭ ਨੂੰ ਉਹਨਾਂ ਹੁਕਮਾਂ ਦੀ ਪਾਲਣਾ ਕਰਨੀ ਚਾਹੀਦੀ ਹੈ। ਅੱਜ ਤੱਕ ਤੁਹਾਡੇ ਵੱਲੋਂ ਇੱਕ ਮੰਗ ਹੋ ਰਹੀ ਸੀ ਕਿ ਕਾਲੀ ਦਲ ਨੂੰ ਮਜ਼ਬੂਤ ਕੀਤਾ ਜਾਵੇ ਤਾਂ ਹੁਣ ਅਸੀਂ ਕਹਿ ਸਕਦੇ ਕਿ ਕਾਲੀ ਦਲ ਨੂੰ ਮਜ਼ਬੂਤ ਕਰਨ ਵਾਲੇ ਪਾਸੇ ਕਦਮ ਜਿਹੜੇ ਵਧਨੇ ਸ਼ੁਰੂ ਹੋ ਚੁੱਕੇ। ਸਿੰਘ ਸਾਹਿਬ ਨੇ ਇੱਕ ਕਮੇਟੀ ਬਣਾਈ ਸੀ ਜਿਸ ਕਮੇਟੀ ਦਾ ਉਹਨਾਂ ਨੇ ਜ਼ਿੰਮੇਵਾਰੀ ਲਈ ਸੀ ਕਿ ਨਵੇਂ ਸਿਰੇ ਤੋਂ ਭਰਤੀ ਕਰਕੇ ਤੇ ਸਾਰਾ ਜਿਹੜਾ ਢਾਂਚਾ ਸ਼੍ਰੋਮਣੀ ਕਾਲੀ ਦਲ ਦਾ ਇੱਕ ਵਾਰੀ ਨਵੇਂ ਆਪਣੇ ਮੁੱਢ ਤੋਂ ਸ਼ੁਰੂ ਕਰਕੇ ਨਵੇਂ ਸ਼ਰਮ ਬਣਾਉਣਾ ਹੈ ਹਜੇ ਤੱਕ ਉਸ ਕਮੇਟੀ ਦੀ ਮੀਟਿੰਗ ਤਾਂ ਕੋਈ ਹੋਈ ਨਹੀਂ ਧਮੀ ਸਾਹਿਬ ਉਹਦੇ ਮੁੱਖ ਨੇ ਉਸ ਕਮੇਟੀ ਦੇ ਲੇਕਿਨ ਸਿੰਘ ਸਹਿਬਾਨ ਦਾ ਆਦੇਸ਼ ਇਹ ਸੀਗਾ ਕਿ ਹੁਣ ਜਦੋਂ ਅਕਾਲ ਤਖਤ ਸਾਹਿਬ ਨੇ ਫੈਸਲਾ ਕਰਤਾ ਇਹ ਸਾਰੇ ਆਪਣੇ ਸਿਲਸਿਲੇ ਦਾ ਤੇ ਸਿੱਖ ਪੰਥ ਵਿੱਚ ਗੁਰੂ ਕੀ ਸੰਗਤ ਵਿੱਚ ਇੱਕ ਆਸ ਵੱਜ ਗਈ ਸੀ ਕਿ ਹੁਣ ਅਕਾਲੀ ਦਲ ਦੀ ਇੱਕ ਨਵੀਂ ਰੂਪਰੇਖਾ ਬਣੂਗੀ ਅਕਾਲੀ ਦਲ ਦੀ ਨਵੀਂ ਤਸਵੀਰ ਬਣੂਗੀ ਤੇ ਸਹੀ ਤਰੀਕੇ ਨਾਲ ਭਰਤੀ ਕਰਕੇ ਤੇ ਡੈਲੀਗੇਟ ਬਣਨਗੇ ਉਸ ਤੋਂ ਬਾਅਦ ਸਾਰਾ ਢਾਂਚਾ ਤੇ ਪ੍ਰਧਾਨ ਚੁਣਿਆ ਜਾਊਗਾ ਇਹ ਲੋਕਾਂ ਨੂੰ ਬੜੀ ਆਸ ਹੈ ਬੜੀ ਉਮੀਦ ਹੈ ਜੋ ਸਿੰਘ ਸਬਾਨ ਨੇ ਇੱਥੇ ਸਾਨੂੰ ਹੁਕਮ ਲਾਇਆ ਸੀਗਾ ਅਜੇ ਉਸ ਨੂੰ ਸ਼ੁਰੂ ਕਰਨਾ ਹੈ ਪਰ ਸਾਨੂੰ ਇਹ ਆਸ ਹੈ ਤੇ ਅਸੀਂ ਵਿਸ਼ਵਾਸ ਵੀ ਕਰਦੇ ਹਾਂ ਕਿ ਸਾਰੇ ਹੀ ਸ਼੍ਰੋਮਣੀ ਕਾਲੀ ਦਲ ਦੇ ਲੀਡਰ ਚਾਹੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਨੇ ਉਹ ਸਿੰਘ ਸਬਾਨ ਦੇ ਹਰ ਹੁਕਮ ਦੀ ਪਾਲਣਾ ਕਰਨਗੇ ਤੇ ਇਕੱਠੇ ਹੋ ਕੇ ਅਸੀਂ ਸ਼੍ਰੋਮਣੀ ਕਾਲੀ ਦਲ ਨੂੰ ਮਜ਼ਬੂਤ ਕਰਾਂਗੇ ਤਕੜੇ ਕਰਾਂਗੇ ਪੰਥ ਨੂੰ ਜਿਹੜੀ ਚੜ੍ਹਦੀ ਕਲਾ ਵੱਲ ਲੈ ਕੇ ਜਾਵਾਂਗੇ ਤੇ ਬਾਕੀ ਵੀ ਜਿਹੜੀਆਂ ਧਿਰਾਂ ਆ ਜਿਹੜੀਆਂ ਹੋਰ ਖੱਬੇ ਸੱਜੇ ਬੈਠੀਆਂ ਨੇ ਉਹਨਾਂ ਧਿਰਾਂ ਨੂੰ ਵੀ ਨਾਲ ਸ਼ਾਮਿਲ ਕਰਾਂਗੇ ਕਰਕੇ ਸਾਰੇ ਇਸ ਪ੍ਰਕਿਰਿਆ ਵਿੱਚ ਆਪਣਾ ਜਿਹੜਾ ਯੋਗਦਾਨ ਪਾਉਣਾ ਚਾਹੁੰਦੇ ਨੇ ਤੇ ਪਹੁੰਚ ਕੇ ਸੇਵਾ ਮੁਕੰਮਲ ਕਰਨ ਤੋਂ ਉਪਰੰਤ ਜੋ 2 ਦਸੰਬਰ ਨੂੰ ਸਾਨੂੰ ਸਿੰਘ ਸਾਹਿਬਾਨਾ ਨੇ ਲਾਈ ਸੀ ਬੜਾ ਮਨ ਨੂੰ ਸਕੂਨ ਆਇਆ ਔਰ ਤਸੱਲੀ ਹੋਈ ਆ ਔਰ ਮਹਿਸੂਸ ਵੀ ਹੋਇਆ ਕਿ ਪਿਛਲੇ ਸਮੇਂ ਵਿੱਚ ਜੋ ਜ਼ਿੰਦਗੀ 'ਚ ਜਾਣੇ-ਜਾਣੇ ਗਲਤੀਆਂ ਹੋਈਆਂ ਅਸੀਂ ਉਹਨਾਂ ਦੀ ਖੀਮਾ ਜਾਚ ਕ ਲਈ ਭਾਵੇਂ ਅਕਾਲੀ ਦਲ ਵਿੱਚ ਰਹਿੰਦੇ ਆ ਵੀ ਕੋਈ ਸਾਡੇ ਤੋਂ ਪਤਾਈਆਂ ਹੋਈਆਂ ਉਹਨਾਂ ਲਈ ਅਸੀਂ ਲਿਖਤੀ ਤੌਰ ਤੇ ਵੀ ਪਹਿਲਾਂ ਹਾਜ਼ਰ ਹੋ ਕੇ ਜਹੇਦਾਰ ਸਹਿਬਾਨਾ ਨੂੰ ਦੇਖ ਕੇ ਆਏ ਸੀ ਤੇ ਉਸ ਤੋਂ ਬਾਅਦ ਉਹਨਾਂ ਨੇ ਸਾਰੀ ਸਮਿਖਿਆ ਵੀ ਕੀਤੀ ਹੈ ਉਸ ਤੋਂ ਬਾਅਦ ਜੋ ਸੇਵਾ ਵੀ ਲਾਈਆ ਔਰ ਮੈਂ ਸਮਝਦਾ ਕਿ ਆਉਣ ਵਾਲਾ ਭਵਿੱਖ ਜਿਹੜਾ ਹੈ ਸ਼ਰਮਣੀ ਕਾਲੀ ਦਲ ਦਾ ਉਹਦਾ ਜੋ ਚਿੱਤਰ ਚਿੱਤਰਿਆ ਜਹੇਦਾਰ ਸਹਿਬਾਨਾ ਨੇ ਸਾਹਮਣੇ ਰੱਖਿਆ ਪੰਥ ਦੇ ਔਰ ਆਗੂ ਸਹਿਬਾਨਾ ਦੇ ਅਸੀਂ ਉਹਦੇ ਤੇ ਚੱਲਣ ਦੀ ਪੂਰੀ ਮਨ ਦਾ ਇਹna ਕੋਸ਼ਿਸ਼ ਕਰਾਂਗੇ ਤੁਹਾਨੂੰ ਲੱਗਦਾ ਕਿ ਨਵਾਂ ਪ੍ਰਧਾਨ ਜਿਹੜਾ ਕਿ ਉਹਨਾਂ ਦੀ ਜਿੱਦਾਂ ਬਡਾਲਾ ਸਾਹਿਬ ਨੇ ਵੀ ਜ਼ਿਕਰ ਕੀਤਾ ਕਿ ਉਹ ਪ੍ਰਕਿਰਿਆ ਵੀ ਜਲਦ ਸ਼ੁਰੂ ਹੋਏਗੀ ਕੁਦਰਤੀ ਤੌਰ ਤੇ ਸਿੰਘ ਸਹਿਬਾਨਾ ਦਾ ਹਦੇਸ਼ ਆ ਜਿਹੜੀ ਪਹਿਲੀ ਲੀਡਰਸ਼ਿਪ ਨੇ ਕੁਝ ਨੇ ਅਸਤੀਫੇ ਦਿੱਤੇ ਸੀ ਫਸ ਵੀਰ ਸਿੰਘ ਬਾਦਲ ਸਮੇਤ ਵੀ ਉਹ ਅਸਤੀਫੇ ਮਨਜ਼ੂਰ ਕੀਤੇ ਜਾਣ ਉਹ ਤੋਂ ਬਾਅਦ ਜਿਹੜੀ ਭਰਤੀ ਹੋ ਕੇ मतलब ਨਵੀਂ ਦਿਖ ਵਾਲੀ ਲੀਡਰਸ਼ਿਪ ਨਵੀਂ ਦਿਖ ਵਾਲੀ ਜਿਹੜੀ ਜਿਹੜੀ ਆਸ ਉਮੀਦ ਤਵਕਕੋ ਅਕਾਲੀ ਦਲ ਤੇ ਲੋਕ ਕਰਦੇ ਨੇ ਉਸ ਤਰ੍ਹਾਂ ਦੀ ਲੀਡਰਸ਼ਿਪ ਨੂੰ ਅੱਗੇ ਲਿਆਣ ਕੇ ਅਸੀਂ ਕੋਸ਼ਿਸ਼ ਕਰਾਂਗੇ ਕਿ ਸਮੁੱਚੇ ਪੰਜਾਬ ਹੈਤਾਸੀ ਲੋਕਾਂ ਨੂੰ ਪੰਜਾਬ ਹੈਤਾਸੀ ਲੋਕਾਂ ਨੂੰ ਸ਼ਰੋਮਣੀ ਅਕਾਲੀ ਦਲ ਦੇ ਕਲਾਵੇ ਵਿੱਚ ਲੈ ਕੇ ਉਹ ਤਕੜੀ ਮਜ਼ਬੂਤ ਜਿੱਥੇ ਮੰਦੀ ਬਣਾਈ ਜਾਵੇ ਜਿੱਦ ਨੂੰ ਮਾਜਰਾ ਸਾਹਿਬ ਜਿਹੜਾ ਇੱਕ ਤੁਸੀਂ ਕਹਿ ਰਹੇ ਕਿ ਕਿ ਪ੍ਰਕਿਰਿਆ ਜੇਕਰ ਉਸ ਮੁਤਾਬਕ ਕੋਈ ਵੀ ਪ੍ਰਧਾਨ ਜੁੜਿਆ ਜਾਂਦਾ ਉਹ ਮਨਜ਼ੂਰ ਹੋਏਗਾ ਤੁਹਾਨੂੰ ਤੇ ਉਹ ਕੁਦਰਤੀ ਤੌਰ ਤੇ ਜਿਹੜੀ ਸਿਸਟਮ ਆ ਸਿਸਟਮ ਦੇ ਵਿੱਚ ਰਹਿ ਕੇ ਮਤਲਬ ਹਰ ਇੱਕ ਨੂੰ ਹੱਕ ਆ ਤੇ ਵੀਰ ਬਾਦਲ ਹੀ ਹੋਊਗਾ ਮੈਂ ਕਹਿੰਦਾ ਵੀ ਜਿਹੜਾ ਵੀ ਉਸ ਮੁਤਾਬਕ ਜਸਹਦਰ ਸਾਹਿਬਾਨਾ ਨੇ ਜੋ ਉਦੇਸ਼ ਦਿੱਤੇ ਨੇ ਉਹਨਾਂ ਆਦੇਸ਼ਾਂ ਤੇ ਅਸੀਂ ਪੂਰੀ ਤਰ੍ਹਾਂ ਚੱਲਾਂਗੇ ਔਰ ਜਿਹੜੀ ਭਾਰਤੀ ਦੀ ਪ੍ਰਕਿਰਿਆ ਹੈ ਉਹ ਕਮੇਟੀ ਬਣਾਈ ਆ ਕਮੇਟੀ ਦੀ ਜ਼ਿੰਮੇਵਾਰੀ ਲਈ ਆ ਬਲਕਿ ਕਮੇਟੀ ਨੂੰ ਜਲਦੀ ਆਪਣੀ ਪ੍ਰਕਿਰਿਆ ਸ਼ੁਰੂ ਕਰਨੀ ਚਾਹੀਦੀ ਹੈ ਦਾ ਇਚਾ ਉਹਨਾਂ ਕਿਉਂਕਿ ਲੋਕ ਵੀ ਇਹ ਚਾਹੁੰਦੇ ਨੇ ਕਿ ਜਲਦੀ ਅਸੀਂ ਜਥੇਬੰਦੀ ਬਣਾਈਏ ਔਰ ਤਾਂ ਕਿ ਜਿਹੜੀਆਂ ਪੰਜਾਬ ਤੇ ਪੰਥ ਨੂੰ ਚੁਣੌਤੀਆਂ ਨੇ ਅਸੀਂ ਉਹ ਨਜਿੱਠ ਸਕੀਏ ਔਰ ਖੇਰੂ ਖੇਰੂ ਹੋਈ ਪੰਥ ਦੀ ਸ਼ਕਤੀ ਜਿਹੜੀ ਆ ਉਹਨੂੰ ਅਸੀਂ ਇੱਕ ਥਾਂ ਤੇ ਜੋੜ ਸਕੀਏ ਚਾਰਟਿਕ ਤੋਂ ਬਾਅਦ ਲਗਾਤਾਰ ਦੇਖਿਆ ਤਾਂ ਕਈ ਸ਼ਰੋਮੀ ਅਕਾਲੀ ਦਲ ਦੀ ਆਗੂਆਂ ਨੂੰ ਧਮਕੀਆਂ ਵੀ ਆ ਰਹੀਆਂ ਨੇ ਫੋਨ ਤੇ ਉਸ ਬਾਰੇ ਕਿਵੇਂ ਦੇਖਦੇ ਹੋ ਕਿ ਕੀ ਲੱਗਦਾ ਹੈ ਸਾਜ਼ਿਸ਼ ਕੀ ਹੋ ਸਕਦੀ ਹੈ ਦੇਖੋ ਮੈਂ ਸਮਝਦਾ ਇਸ ਤਰ੍ਹਾਂ ਦੇ ਆ ਸਾਹਸ ਸਾਹਸ ਧਮਕੀਆਂ ਦੇਣ ਦੀਆਂ ਜਾਂ ਗੋਲੀ ਚਲਾਉਣ ਵਾਲੀ ਗੱਲ ਵੀ ਉਹ ਸਾਰਾ ਸਾਰ ਗਲਤ ਆ ਔਰ ਉਦੀ ਅਸੀਂ ਨੀਂਦਾ ਵੀ ਕੀਤੀ ਆ ਨਾ ਮਤਲਬ ਸਾਡਾ ਧਰਮ ਸਿਖਾਉਂਦਾ ਔਰ ਅਸੀਂ ਕੋਸ਼ਿਸ਼ ਕਰਾਂਗੇ ਕਿ ਭਾਈਚਾਰਕ ਸਾਂਝ ਪਿਆਰ ਇਤਫਾਕ ਜਿਹੜਾ ਹੈ ਪੰਥਕ ਸਫਾ ਵਿੱਚ ਬਣਿਆ ਰਹੇ ਔਰ ਪੰਥ ਜਿਹੜਾ ਹੈ ਇੱਕ ਢੰਡੇ ਥੱਲੇ ਇੱਕ ਜਥੇਬੰਦੀ ਥੱਲੇ ਜੁੜ ਕੇ ਕੰਮ ਕਰੇ ਨਾ ਦਈਏ ਚਲੋ ਅਸੀਂ ਤਾਂ ਸਿੰਘ ਸਾਹਿਬ ਦਾ ਜੋ ਵੀ ਹੁਕਮ ਆ ਇਹਨ ਬੈਨੋ ਦੀ ਪਾਲਣਾ ਕਰ ਵੀ ਰਹੇ ਆ ਤੇ ਕਰਾਂਗੇ ਵੀ ਇਸ ਲਈ ਸ਼੍ਰੋਮਣੀ ਅਕਾਲੀ ਦਲ ਸਦਾਰ ਲਹਿਰ ਦੇ ਲੀਡਰ ਸਾਹਿਬਾਨਾਂ ਨੇ ਉਦੋਂ ਹੀ ਦੋ ਤਰੀਕ ਨੂੰ ਮੰਨ ਬਣਾ ਲਿਆ ਸੀ ਕਿ ਅਸੀਂ ਉਹਨਾਂ ਦੇ ਹੁਕਮਾਂ ਦੀ ਪਾਲਣਾ ਕਰਦੇ ਹੋਏ ਅਸੀਂ ਆਪਣੀ ਜਿਹੜੀ ਸਦਾਰ ਲਹਿਰ ਆ ਇਹਨੂੰ ਸਮੇਟ ਦੇਣਾ ਆ ਵਾਈਂਡ ਅਪ ਕਰ ਦੇਣਾ ਤੇ ਸਿੰਘ ਸਾਹਿਬਾਨ ਨੂੰ ਅਸੀਂ ਇਤਲਾ ਦੇ ਦੇਣੀ ਆ ਇਸ ਲਈ ਰਸਮੀ ਤੌਰ ਤੇ ਅੱਜ ਇੱਥੇ ਮੀਟਿੰਗ ਰੱਖੀ ਆ ਕਰਕੇ ਲੀਡਰ ਸਾਹਿਬਾਨਾਂ ਦੀ ਸੇਵਾ ਚੱਲ ਰਹੀ ਸੀ ਅੱਜ ਉਹ ਸੇਵਾ ਮੁਕੰਮਲ ਹੋਈ ਆ ਉਸ ਤੋਂ ਬਾਅਦ ਮੀਟਿੰਗ ਕਰਕੇ ਦੇ ਸਿੰਘ ਸਾਹਿਬ ਜੀ ਨੂੰ ਅਸੀਂ ਇਹ ਜਿਹੜਾ ਹੈਗਾ ਬੇਨਤੀ ਕਰ ਦੇਣੀ ਆ ਕਿ ਅਸੀਂ ਤੁਹਾਡੇ ਹੁਕਮਾਂ ਦੀ ਪਾਲਣਾ ਕਰਤੀ ਹੈ ਤੇ ਇਹ ਵੀ ਉਮੀਦ ਕਰਦੇ ਆ ਕਿ ਜਿਹੜੇ ਬਾਕੀ ਵੀ ਆਦੇਸ਼ ਹੋਏ ਸਨ ਹੁਕਮ ਹੋਏ ਸਨ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਸਾਰੇ ਲੀਡਰਾਂ ਨੂੰ ਜੋ ਜੋ ਵੀ ਸਿੰਘ ਸਾਹਿਬ ਨੇ ਕਿਹਾ ਸੀ ਸਭ ਨੂੰ ਉਹਨਾਂ ਹੁਕਮਾਂ ਦੀ ਪਾਲਣਾ ਕਰਨੀ ਚਾਹੀਦੀ ਹੈ ਕਿਉਂਕਿ ਤੁਹਾਡੇ ਵੱਲੋਂ ਇੱਕ ਮੰਗ ਹੋ ਰਹੀ ਸੀ ਕਿ ਕਾਲੀ ਦਲ ਨੂੰ ਮਜ਼ਬੂਤ ਕੀਤਾ ਜਾਵੇ ਤਾਂ ਹੁਣ ਅਸੀਂ ਕਹਿ ਸਕਦੇ ਕਿ ਕਾਲੀ ਦਲ ਨੂੰ ਮਜ਼ਬੂਤ ਕਰਨ ਵਾਲੇ ਪਾਸੇ ਕਦਮ ਜਿਹੜੇ ਵਧਨੇ ਸ਼ੁਰੂ ਹੋ ਚੁੱਕੇ ਆ ਸਿੰਘ ਸਾਹਿਬ ਨੇ ਇੱਕ ਕਮੇਟੀ ਬਣਾਈ ਸੀ ਜਿਸ ਕਮੇਟੀ ਦਾ ਉਹਨਾਂ ਨੇ ਜ਼ਿੰਮੇਵਾਰੀ ਲਈ ਸੀ ਕਿ ਨਵੇਂ ਸ਼ਹਿਰੇ ਤੋਂ ਭਰਤੀ ਕਰਕੇ ਤੇ ਸਾਰਾ ਜਿਹੜਾ ਢਾਂਚਾ ਸ਼੍ਰੋਮਣੀ ਕਾਲੀ ਦਲ ਦਾ ਇੱਕ ਵਾਰੀ ਨਵੇਂ ਆਪਣੇ ਮੁੱਢ ਤੋਂ ਸ਼ੁਰੂ ਕਰਕੇ ਨਵੇਂ ਸ਼ਹਿਰ ਬਣਾਉਣਾ ਹੈ ਹਜੇ ਤੱਕ ਉਸ ਕਮੇਟੀ ਦੀ ਮੀਟਿੰਗ ਤਾਂ ਕੋਈ ਹੋਈ ਨਹੀਂ ਧਾਮੀ ਸਾਹਿਬ ਉਹਦੇ ਮੁਖ ਨੇ ਉਸ ਕਮੇਟੀ ਦੇ ਲੇਕਿਨ ਸਿੰਘ ਸਾਹਿਬਾਨ ਦਾ ਆਦੇਸ਼ ਇਹ ਸੀਗਾ ਕਿ ਹੁਣ ਜਦੋਂ ਕਾਲ ਤੱਕ ਸਾਹਿਬ ਨੇ ਫੈਸਲਾ ਕਰਤਾ ਇਹ ਸਾਰੇ ਆਪਣੇ ਸਿਲਸਿਲੇ ਦਾ ਤੇ ਸਿੱਖ ਪੰਥ ਵਿੱਚ ਗੁਰੂ ਦੀ ਸੰਗਤ ਵਿੱਚ ਇੱਕ ਆਸ ਵੱਜ ਗਈ ਸੀ ਕਿ ਹੁਣ ਅਕਾਲੀ ਦਲ ਦੀ ਇੱਕ ਨਵੀਂ ਰੂਪਰੇਖਾ ਬਣੂਗੀ ਅਕਾਲੀ ਦਲ ਦੀ ਨਵੀਂ ਤਸਵੀਰ ਬਣੂਗੀ ਤੇ ਸਹੀ ਤਰੀਕੇ ਨਾਲ ਭਰਤੀ ਕਰਕੇ ਤੇ ਡੈਲੀਗੇਟ ਬਣਨਗੇ ਉਸ ਤੋਂ ਬਾਅਦ ਸਾਰਾ ਢਾਂਚਾ ਤੇ ਪ੍ਰਬੰਧ ਚੁਣਿਆ ਜਾਊਗਾ ਇਹ ਲੋਕਾਂ ਨੂੰ ਬੜੀ ਆਸ ਹੈ ਬੜੀ ਉਮੀਦ ਹੈ ਜੋ ਸਿੰਘ ਸੁਬਾਨ ਨੇ ਇੱਥੇ ਸਾਨੂੰ ਹੁਕਮ ਲਾਇਆ ਸੀਗਾ ਹਜੇ ਉਸ ਨੂੰ ਸ਼ੁਰੂ ਕਰਨਾ ਹੈ ਪਰ ਸਾਨੂੰ ਇਹ ਆਸੀਂ ਅਸੀਂ ਵਿਸ਼ਵਾਸ ਵੀ ਕਰਦੇ ਆਂ ਕਿ ਸਾਰੇ ਹੀ ਸ਼੍ਰੋਮਣੀ ਕਾਲੀ ਦਲ ਦੇ ਲੀਡਰ ਚਾਹੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਨੇ ਉਹ ਸਿੰਘ ਸਭਾ ਦੇ ਹਰ ਹੁਕਮ ਦੀ ਪਾਲਣਾ ਕਰਨਗੇ ਤੇ ਇਕੱਠੇ ਹੋ ਕੇ ਅਸੀਂ ਸ਼੍ਰੋਮਣੀ ਕਾਲੀ ਦਲ ਨੂੰ ਮਜ਼ਬੂਤ ਕਰਾਂਗੇ ਤਕੜੇ ਕਰਾਂਗੇ ਪੰਥ ਨੂੰ ਜਿਹੜੀ ਚੜ੍ਹਦੀ ਕਲਾ ਵੱਲ ਲੈ ਕੇ ਜਾਵਾਂਗੇ ਤੇ ਬਾਕੀ ਵੀ ਜਿਹੜੀਆਂ ਧਿਰਾਂ ਆ ਜਿਹੜੀਆਂ ਹੋਰ ਖੱਬੇ ਸੱਜੇ ਬੈਠੀਆਂ ਨੇ ਉਹਨਾਂ ਧਿਰਾਂ ਨੂੰ ਵੀ ਨਾਲ ਸ਼ਾਮਿਲ ਕਰਾਂਗੇ ਕਰਕੇ ਸਾਰੇ ਇਸ ਪ੍ਰਕਿਰਿਆ ਵਿੱਚ ਆਪਣਾ ਜਿਹੜਾ ਯੋਗਦਾਨ ਪਾਉਣਾ ਚਾਹੁੰਦੇ ਨੇ ਤੇ ਪਹੁੰਚ ਕੇ ਸੇਵਾ ਮੁਕੰਮਲ ਕਰਨ ਤੋਂ ਉਪਰੰਤ ਜੋ 2 ਦਸੰਬਰ ਨੂੰ ਸਾਨੂੰ ਸਿੰਘ ਸਾਹਿਬਾਨਾ ਨੇ ਲਾਈ ਸੀ ਬੜਾ ਮਨ ਨੂੰ ਸਕੂਨ ਆਇਆ ਔਰ ਤਸੱਲੀ ਹੋਈ ਆ ਔਰ ਮਹਿਸੂਸ ਵੀ ਹੋਇਆ ਕਿ ਪਿਛਲੇ ਸਾਲ ਵਿੱਚ ਜੋ ਜ਼ਿੰਦਗੀ 'ਚ ਜਾਣੇ-ਜਾਣੇ ਗਲਤੀਆਂ ਹੋਈਆਂ ਅਸੀਂ ਉਹਨਾਂ ਦੀ ਖੀਮਾ ਜਾਚ ਕ ਲਈ ਭਾਵੇਂ ਅਕਾਲੀ ਦਲ ਵਿੱਚ ਰਹਿੰਦੇ ਆਂ ਵੀ ਕੋਈ ਸਾਡੇ ਤੋਂ ਪਤਾਈਆਂ ਹੋਈਆਂ ਉਹਨਾਂ ਲਈ ਅਸੀਂ ਲਿਖਤੀ ਤੌਰ ਤੇ ਵੀ ਪਹਿਲਾਂ ਹਾਜ਼ਰ ਹੋ ਕੇ ਜਹੇਦਾਰ ਸਹਿਬਾਨਾ ਨੂੰ ਦੇਖ ਕੇ ਆਏ ਸੀ ਤੇ ਉਸ ਤੋਂ ਬਾਅਦ ਉਹਨਾਂ ਨੇ ਸਾਰੀ ਸਮਿਖਿਆ ਵੀ ਕੀਤੀ ਹੈ ਉਸ ਤੋਂ ਬਾਅਦ ਜੋ ਸੇਵਾ ਵੀ ਲਾਈ ਹੈ ਔਰ ਮੈਂ ਸਮਝਦਾ ਕਿ ਆਉਣ ਵਾਲਾ ਭਵਿੱਖ ਜਿਹੜਾ ਹੈ ਸ਼ਰਮਣੀ ਕਾਲੀ ਦਲ ਦਾ ਉਹਦਾ ਜੋ ਚਿੱਤਰ ਚਿੱਤਰਿਆ ਜਹੇਦਾਰ ਸਹਿਬਾਨਾ ਨੇ ਸਾਹਮਣੇ ਰੱਖਿਆ ਪੰਥ ਦੇ ਔਰ ਆਗੂ ਸਹਿਬਾਨਾ ਦੇ ਅਸੀਂ ਉਹਦੇ ਤੇ ਚੱਲਣ ਦੀ ਪੂਰੀ ਮਨ ਦਾ ਇਹna ਕੋਸ਼ਿਸ਼ ਕਰਾਂਗੇ ਤੁਹਾਨੂੰ ਲੱਗਦਾ ਕਿ ਉਹ ਨਵੇਂ ਪ੍ਰਧਾਨ ਜਿਹੜਾ ਕਿ ਉਹਨਾਂ ਦੀ ਜਿੱਦਾਂ ਮਡਾਲਾ ਸਾਹਿਬ ਨੇ ਵੀ ਜ਼ਿਕਰ ਕੀਤਾ ਕਿ ਉਹ ਪ੍ਰਕਿਰਿਆ ਵੀ ਜਲਦ ਸ਼ੁਰੂ ਹੋਏਗੀ ਕੁਦਰਤੀ ਤੌਰ ਤੇ ਸਿੰਘ ਸਾਹਿਬਾਨ ਦਾ ਆਦੇਸ਼ ਆ ਜਿਹੜੀ ਪਹਿਲੀ ਲੀਡਰਸ਼ਿਪ ਨੇ ਕੁਝ ਨੇ ਅਸਤੀਫੇ ਦਿੱਤੇ ਸੀ ਫਸ ਵੀਰ ਸਿੰਘ ਬਾਦਲ ਸਮੇਤ ਵੀ ਉਹ ਅਸਤੀਫੇ ਮਨਜ਼ੂਰ ਕੀਤੇ ਜਾਣ ਉਹ ਤੋਂ ਬਾਅਦ ਜਿਹੜੀ ਭਰਤੀ ਹੋ ਕੇ ਮਤਲਬ ਨਮੀ ਦਿਖ ਵਾਲੀ ਲੀਡਰਸ਼ਿਪ ਨਮੀ ਦਿਖ ਵਾਲੀ ਜਣੀ ਜਿਹੜੀ ਆਸ ਉਮੀਦ ਤਵਕੋਂ ਕਾਲੀ ਦਲ ਤੇ ਲੋਕ ਕਰਦੇ ਨੇ ਉਸ ਤਰ੍ਹਾਂ ਦੀ ਲੀਡਰਸ਼ਿਪ ਨੂੰ ਅੱਗੇ ਲਿਆਣ ਕੇ ਅਸੀਂ ਕੋਸ਼ਿਸ਼ ਕਰਾਂਗੇ ਕਿ ਸਮੁੱਚੇ ਪੰਥ ਹਤੈਸ਼ੀ ਲੋਕਾਂ ਨੂੰ ਪੰਜਾਬ ਹਤੈਸ਼ੀ ਲੋਕਾਂ ਨੂੰ ਸ਼ਰਮਣੀ ਕਾਲੀ ਦਲ ਦੇ ਕਲਾਵੇ ਵਿੱਚ ਲੈ ਕੇ ਉਹ ਤਕੜੀ ਮਜ਼ਬੂਤ ਜਿੱਥੇ ਮੰਦੀ ਬਣਾਈ ਜਾਵੇ ਜਿੱਦ ਨੂੰ ਮਾਜਰਾ ਸਾਹਿਬ ਜਿਹੜਾ ਇੱਕ ਤੁਸੀਂ ਕਹਿ ਰਹੇ ਕਿ ਕਿ ਪ੍ਰਕਿਰਿਆ ਜੇਕਰ ਉਸ ਮੁਤਾਬਕ ਕੋਈ ਵੀ ਪ੍ਰਧਾਨ ਜੁੜਿਆ ਜਾਂਦਾ ਉਹ ਮਨਜ਼ੂਰ ਹੋਏਗਾ ਤੁਹਾਨੂੰ ਤੇ ਉਹ ਕੁਦਰਤੀ ਤੌਰ ਤੇ ਜਿਹੜੀ ਸਿਸਟਮ ਆ ਸਿਸਟਮ ਦੇ ਵਿੱਚ ਰਹਿ ਕੇ ਮਤਲਬ ਹਰ ਇੱਕ ਨੂੰ ਹੱਕ ਆ ਤੇ ਵੀਰ ਬਾਦਲ ਹੀ ਹੋਊਗਾ ਮੈਂ ਕਹਿੰਦਾ ਵੀ ਜਿਹੜਾ ਵੀ ਉਸ ਮੁਤਾਬਕ ਜਸਹਰ ਸਾਹਿਬਾਨਾ ਨੇ ਜੋ ਉਦੇਸ਼ ਦਿੱਤੇ ਨੇ ਉਹਨਾਂ ਆਦੇਸ਼ਾਂ ਤੇ ਅਸੀਂ ਪੂਰੀ ਤਰ੍ਹਾਂ ਚੱਲਾਂਗੇ ਔਰ ਜਿਹੜੀ ਭਰਤੀ ਦੀ ਪ੍ਰਕਿਰਿਆ ਹੈ ਉਹ ਕਮੇਟੀ ਬਣਾਈ ਆ ਕਮੇਟੀ ਦੀ ਜ਼ਿੰਮੇਵਾਰੀ ਲਈ ਆ ਬਲਕਿ ਕਮੇਟੀ ਨੂੰ ਜਲਦੀ ਆਪਣੀ ਪ੍ਰਕਿਰਿਆ ਸ਼ੁਰੂ ਕਰਨੀ ਚਾਹੀਦੀ ਹੈ ਮੈਂ ਤਾਂ ਇਹ ਹੀ ਚਾਹੁੰਦਾ ਕਿਉਂਕਿ ਲੋਕ ਵੀ ਇਹ ਚਾਹੁੰਦੇ ਨੇ ਕਿ ਜਲਦੀ ਅਸੀਂ ਜਥੇਬੰਦੀ ਬਣਾਈਏ ਔਰ ਤਾਂ ਕਿ ਜਿਹੜੀਆਂ ਪੰਜਾਬ ਤੇ ਪੰਥ ਨੂੰ ਚੁਣੌਤੀਆਂ ਨੇ ਅਸੀਂ ਉਹ ਨਜਿੱਠ ਸਕੀਏ ਔਰ ਖੇਰੂ ਖੇਰੂ ਹੋਈ ਪੰਥ ਦੀ ਸ਼ਕਤੀ ਜਿਹੜੀ ਆ ਉਹਨੂੰ ਅਸੀਂ ਇੱਕ ਥਾਂ ਤੇ ਜੋੜ ਸਕੀਏ ਚਾਰਕ ਤੋਂ ਬਾਅਦ ਲਗਾਤਾਰ ਦੇਖੀਤਾ ਕਈ ਸ਼ਰੋਮੇ ਅਕਾਲੀਦਰ ਦੇ ਆਗੂ ਨੂੰ ਧਮਕੀਆਂ ਵੀ ਆ ਰਹੀਆਂ ਨੇ ਫੋਨ ਤੇ ਉਸ ਬਾਰੇ ਕਿਵੇਂ ਦੇਖਦੇ ਹੋ ਕਿ ਕੀ ਲੱਗਦਾ ਸਾਜ਼ਿਸ਼ ਕੀ ਹੋ ਸਕਦੀ ਹੈ ਦੇਖੋ ਮੈਂ ਸਮਝਦਾ ਇਸ ਤਰ੍ਹਾਂ ਦੇ ਸਾਧ ਸਾ ਧਮਕੀਆਂ ਦੇਣ ਦੀਆਂ ਜਾਂ ਗੋਲੀ ਚਲਾਉਣ ਵਾਲੀ ਗੱਲ ਵੀ ਉਹ ਸਰਾਸਰ ਗਲਤ ਆ ਔਰ ਉਹਦੀ ਅਸੀਂ ਨਹੀਂ ਦਾ ਵੀ ਕੀਤੀ ਆ ਨਾ ਮਤਲਬ ਸਾਡਾ ਧਰਮ ਸਿਖਾਉਂਦਾ ਔਰ ਅਸੀਂ ਕੋਸ਼ਿਸ਼ ਕਰਾਂਗੇ ਕਿ ਭਾਈਚਾਰਕ ਸਾਂਝ ਪਿਆਰ ਇਤਿਫਾਕ ਜਿਹੜਾ ਹੈ ਪੰਥਕ ਸਫਾਂ ਵਿੱਚ ਬਣਿਆ ਰਹੇ ਔਰ ਪੰਥ ਜਿਹੜਾ ਹੈ ਇੱਕ ਢੰਡੇ ਥੱਲੇ ਇੱਕ ਜਥੇਬੰਦੀ ਥੱਲੇ ਜੁੜ ਕੇ ਕੰਮ ਕਰੇ। ਠੀਕ। ਨਾ ਦਈਏ। ਚਲੋ ਅਸੀਂ ਤਾਂ ਸਿੰਘ ਸਾਹਿਬ ਦਾ ਜੋ ਵੀ ਹੁਕਮ ਹੈ ਆ ਇਨ ਬੈਨੋ ਦੀ ਪਾਲਣਾ ਕਰ ਵੀ ਰਹੇ ਆ ਤੇ ਕਰਾਂਗੇ ਵੀ। ਇਸ ਲਈ ਸ਼੍ਰੋਮਣੀ ਅਕਾਲੀ ਦਲ ਸਰਦਾਰ ਲਹਿਰ ਦੇ ਲੀਡਰਸ਼ਿਪ ਬਾਨਾ ਨੇ ਉਦੋਂ ਹੀ ਦੋ ਤਰੀਕ ਨੂੰ ਮੰਨ ਬਣਾ ਲਿਆ ਸੀ ਕਿ ਅਸੀਂ ਉਹਨਾਂ ਦੇ ਹੁਕਮਾਂ ਦੀ ਪਾਲਣਾ ਕਰਦੇ ਹੋਏ ਅਸੀਂ ਆਪਣੀ ਜਿਹੜੀ ਸਦਾਰ ਲੈ ਰਿਆ ਇਹਨੂੰ ਸਮੇਟ ਦੇਣਾ ਆ ਵਾਈਂਡ ਅਪ ਕਰ ਦੇਣਾ ਤੇ ਸਿੰਘ ਸਾਹਿਬਾਨ ਨੂੰ ਅਸੀਂ ਇਤਲਾ ਦੇ ਦੇਣੀ ਆ ਇਸ ਲਈ ਰਸਮੀ ਤੌਰ ਤੇ ਅੱਜ ਇੱਥੇ ਮੀਟਿੰਗ ਰੱਖੀ ਆ ਕਰਕੇ ਲੀਡਰ ਸਾਹਿਬਾਨਾਂ ਦੀ ਸੇਵਾ ਚੱਲ ਰਹੀ ਸੀ ਅੱਜ ਉਹ ਸੇਵਾ ਮੁਕੰਮਲ ਹੋਈ ਆ ਉਸ ਤੋਂ ਬਾਅਦ ਮੀਟਿੰਗ ਕਰਕੇ ਤੇ ਸਿੰਘ ਸਾਹਿਬ ਜੀ ਨੂੰ ਅਸੀਂ ਇਹ ਜਿਹੜਾ ਹੈਗਾ ਬੇਨਤੀ ਕਰ ਦੇਣੀ ਆ ਕਿ ਅਸੀਂ ਤੁਹਾਡੇ ਹੁਕਮਾਂ ਦੀ ਪਾਲਣਾ ਕਰਤੀ ਆ ਤੇ ਇਹ ਵੀ ਉਮੀਦ ਕਰਦੇ ਆ ਕਿ ਜਿਹੜੇ ਬਾਕੀ ਵੀ ਆਦੇਸ਼ ਹੋਏ ਸਨ ਹੁਕਮ ਹੋਏ ਸਨ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਸਾਰੇ ਲੀਡਰਾਂ ਨੂੰ ਜੋ-ਜੋ ਵੀ ਸਿੰਘ ਸਾਹਿਬ ਨੇ ਕਿਹਾ ਸੀ ਸਭ ਨੂੰ ਉਹਨਾਂ ਹੁਕਮਾਂ ਦੀ ਪਾਲਣਾ ਕਰਨੀ ਚਾਹੀਦੀ ਹੈ। ਕਿਉਂਕਿ ਤੁਹਾਡੇ ਵੱਲੋਂ ਇੱਕ ਮੰਗ ਹੋ ਰਹੀ ਸੀ ਕਿ ਕਾਲੀ ਦਲ ਨੂੰ ਮਜ਼ਬੂਤ ਕੀਤਾ ਜਾਵੇ ਤਾਂ ਹੁਣ ਅਸੀਂ ਕਹਿ ਸਕਦੇ ਕਿ ਕਾਲੀ ਦਲ ਨੂੰ ਮਜ਼ਬੂਤ ਕਰਨ ਵਾਲੇ ਪਾਸੇ ਕਦਮ ਜਿਹੜੇ ਵਧਨੇ ਸ਼ੁਰੂ ਹੋ ਚੁੱਕੇ। ਸਿੰਘ ਸਾਹਿਬ ਨੇ ਇੱਕ ਕਮੇਟੀ ਬਣਾਈ ਸੀ ਜਿਸ ਕਮੇਟੀ ਦਾ ਉਹਨਾਂ ਨੇ ਜ਼ਿੰਮੇਵਾਰੀ ਲਈ ਸੀ ਕਿ ਨਵੇਂ ਸਿਰੇ ਤੋਂ ਭਰਤੀ ਕਰਕੇ ਤੇ ਸਾਰਾ ਜਿਹੜਾ ਢਾਂਚਾ ਸ਼੍ਰੋਮਣੀ ਕਾਲੀ ਦਲ ਦਾ ਇੱਕ ਵਾਰੀ ਨਵੇਂ ਆਪਣੇ ਮੁੱਢ ਤੋਂ ਸ਼ੁਰੂ ਕਰਕੇ ਨਵੇਂ ਸ਼ਹਿਰ ਬਣਾਉਣਾ ਹੈ ਹਜੇ ਤੱਕ ਉਸ